ਇੱਕ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਹੋਣਾ ਕਿ ਮੰਦਭਾਗੀ ਘਟਨਾ ਮਾਨਸਾ ਦੇ ਅੰਦਰ ਵਾ- ਵਾਪਰੀ ਹੈ। ਸਾਡਾ ਸਾਥੀ ਸੁਖਵਿੰਦਰ ਸਿੰਘ, ਜੋ ਲੰਮੇ ਸਮੇਂ ਤੋਂ ਬਿਜਲੀ ਅਦਾਰੇ ਅੰਦਰ ਕੰਮ ਕਰਦਾ ਸੀ ਤੇ ਲਗਾਤਾਰ ਸਰਕਾਰ ਵਿਰੁੱਧ ਸੰਘਰਸ਼ ਵੀ ਕਰਦਾ ਸੀਗਾ, ਉਸ ਸਾਥੀ ਦੀ ਅੱਜ ਬਿਜਲੀ ਦੇ ਖੰਭੇ ਤੇ ਡਿੱਗਣ ਕਾਰਨ ਉਹਦੀ ਧੌਣ ਜਿਹੜੀ ਹੈ ਉਹ ਮਤਲਬ ਫ੍ਰੈਕਚਰ ਹੋਈ ਹੈ ਤੇ ਧੌਣ ਫ੍ਰੈਕਚਰ ਹੋਣ ਕਾਰਨ ਉਹਨਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਆ। ਸੋ ਮੈਂ ਜਿੰਨੇ ਵੀ ਸਾਥੀ ਬਠਿੰਡਾ ਜ਼ੋਨ ਦੇ ਸਾਥੀ ਹੈਗੇ ਆ, ਉਹਨਾਂ ਨੂੰ ਮੈਂ ਪੁਰਜ਼ੋਰ ਅਪੀਲ ਕਰਾਂਗਾ ਕਿ ਸਾਥੀ ਦੇ ਸਾਥੀ ਨੂੰ ਮੁਆਵਜ਼ਾ ਦਿਵਾਉਣ, ਨੌਕਰੀ ਦਾ ਪ੍ਰਬੰਧ ਕਰਵਾਉਣ ਤੇ ਹੋਰ ਮੰਗਾਂ ਦੀ ਪ੍ਰਾਪਤੀ ਲਈ ਸਾਰੇ ਸਾਥੀ ਇਕਜੁੱਟ ਹੋ ਕੇ ਸੰਘਰਸ਼ ਕਰਨ, ਪਰਿਵਾਰਾਂ ਸਮੇਤ ਸੰਘਰਸ਼ ਕਰਨ। ਇਸ ਕਰਕੇ ਸਾਰੇ ਸਾਥੀ ਨੂੰ ਬੇਨਤੀ ਆ, ਉਸ ਸਾਥੀ ਨੂੰ ਵੀ ਆਪਾਂ ਇਨਸਾਫ ਦਿਵਾਉਣਾ ਹੈਗਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਜ਼ੋਰ ਸ਼ੋਰ ਨਾਲ ਸਾਰੇ ਸਾਥੀ ਅ, ਉਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਸ਼ਮੂਲੀਅਤ ਕਰਨ। ਜਿੱਥੇ ਵੀ ਤੁਹਾਨੂੰ ਸੱਦਾ ਲੱਗਦਾ, ਤੁਹਾਨੂੰ ਕੋਈ ਵੌਇਸ ਰਿਕਾਰਡਿੰਗ ਰਾਹੀਂ ਜਾਂ ਕਿਸੇ ਵੀਡੀਓ ਕਲਿੱਪ ਰਾਹੀਂ ਜਾਂ ਕਿਸੇ ਫੋਨ ਰਾਹੀਂ, ਸਾਰਿਆਂ ਨੂੰ ਬੇਨਤੀ ਹੈ ਕਿ ਜ਼ੋਰ ਸ਼ੋਰ ਨਾਲ ਉਹ ਸਾਥੀ ਦੀ ਜਿਹੜੀ ਆਪਾਂ ਹੈਲਪ, ਮੁਆਵਜ਼ਾ ਦਿਵਾਉਣ ਦੀ, ਨੌਕਰੀ ਦੇ ਗਾਰੰਟੀ ਕਰਾਉਣ ਵਾਸਤੇ ਉਹ ਆਪਾਂ ਨੇ ਸੰਘਰਸ਼ ਕਰਨਾ। ਸਾਰੇ ਸਾਥੀ ਜ਼ਰੂਰ ਸ਼ਮੂਲੀਅਤ ਕਰਨ। ਤੁਹਾਡਾ ਬਹੁਤ ਬਹੁਤ ਧੰਨਵਾਦ।